ਕਿਸਾਨ ਆਗੂਆਂ ਦੀ ਮੀਟਿੰਗ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਹੈ। ਇੱਕ ਕਿਸਾਨ ਆਗੂ ਬਾਹਰ ਆਏ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਤੋਂ?
ਮੈਂ ਪੰਜਾਬ ਕਿਸਾਨ ਯੂਨੀਅਨ ਦਾ ਸਟੇਟ ਕਮੇਟੀ ਮੈਂਬਰ ਹਾਂ ਜੀ, ਸੁਖਦਰਸ਼ਨ ਸਿੰਘ ਨੱਤ। ਤਾਂ ਅੱਜ
ਸਾਹਿਬ, ਕੀ ਮੀਟਿੰਗ ਚੱਲ ਰਹੀ ਹੈ ਅੰਦਰ? ਤੁਸੀਂ ਇੱਕ ਪੜਾਅ ਜਿਹੜਾ ਵਾ ਪਾਰਟ ਪੂਰਾ ਹੋ ਗਿਆ ਹੈ ਮੀਟਿੰਗ ਦਾ, ਉਸ ਵਿੱਚ ਕੀ ਗੱਲਬਾਤ ਹੋਈ ਹੈ?
ਅਜੇ ਤੱਕ ਕੋਈ ਜਾਣੀ ਜਿਹਨੂੰ ਕਹਿ ਲਈਏ ਕਿ ਉਸ ਕਿਸਮ ਦੀ ਗੱਲਬਾਤ ਨਹੀਂ ਹੋਈ। ਸਿਰਫ ਇੰਨਾ ਕਿ ਜਿਹੜੇ ਮਿਨਿਸਟਰ ਨੇ ਉਹਨਾਂ ਨੇ welcome ਕਿਹਾ ਕਿਸਾਨ ਆਗੂਆਂ ਨੂੰ, ਤੇ ਕਿਸਾਨ ਆਗੂਆਂ ਨੇ ਜਿਹੜਾ ਆਪਣਾ ਰਾਏ ਉਹਨਾਂ ਨੇ ਕੱਲ ਮੀਟਿੰਗ 'ਚ ਚੰਡੀਗੜ੍ਹ ਬਣਾਈ ਸੀ, ਉਹਦੇ ਆਧਾਰ ਤੇ ਆਪਣਾ ਪੱਖ ਰੱਖਿਆ। ਉਸ ਤੋਂ ਬਾਅਦ ਬ੍ਰੇਕ ਹੋ ਗਈ। ਹੁਣ ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕੀ ਡਿਸਕਸ਼ਨ ਹੁੰਦੀ ਆ ਉਹਦੇ ਤੇ।
ਅੱਛਾ, ਇਹ ਵੀ ਗੱਲ ਹੋ ਰਹੀ ਸੀ, ਕਹਿੰਦੇ ਕਿ ਅੰਦਰ ਸਮਝਾਇਆ ਜਾ ਰਿਹਾ ਕਾਨੂੰਨ ਬਾਰੇ, ਅਜੇ ਤੱਕ ਕੋਈ ਸੁਣੀ ਨਹੀਂ ਹੈ ਗੱਲ।
ਕਾਨੂੰਨ ਉਹਨਾਂ ਨੇ ਸਾਨੂੰ ਜਿਹੜੇ ਇਹ ਦਿੱਤੇ ਨੇ ਬੈਗ, ਇਹਨਾਂ ਦੇ ਵਿੱਚੋਂ ਪਾ ਕੇ ਦਿੱਤੇ ਨੇ। ਉਹ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਕਿਸਾਨ ਜਿਹੜੇ ਦੇਸ਼ ਦਾ ਢਿੱਡ ਭਰ ਸਕਦੇ ਆ, ਉਹ ਇੰਨੇ ਅਨਪੜ੍ਹ ਨਹੀਂ ਜਿਹੜੇ 3 ਮਹੀਨਿਆਂ ਤੋਂ ਲਗਾਤਾਰ ਐਜੀਟੇਸ਼ਨ ਕਰ ਰਹੇ ਆ ਕਿ ਉਹਨਾਂ ਨੂੰ ਕਾਨੂੰਨਾਂ ਦੀ ਸਮਝ ਨਹੀਂ।
ਕਿਹੜੇ ਬੈਗ ਨੱਤ ਸਾਹਿਬ, ਤੁਹਾਨੂੰ ਕਿਹੜੇ ਬੈਗ ਦਿੱਤੇ ਨੇ?
ਇਹ ਬੈਗ ਨੇ ਜਿਹੜੇ ਦਿੱਤੇ ਨੇ।
ਇਹ ਕੇਂਦਰ ਸਰਕਾਰ ਦੇ ਅੰਦਰ ਦਿੱਤੇ ਗਏ?
ਮੀਟਿੰਗ 'ਚ ਸਾਰੇ ਜਿਹੜੇ ਆਏ ਡੈਲੀਗੇਟ ਨੇ ਉਹਨਾਂ ਨੂੰ ਦਿੱਤੇ ਨੇ, ਗੱਲਬਾਤ ਕਰਨ ਆਇਆਂ ਨੂੰ।
ਤੁਸੀਂ ਦਿਖਾਓਗੇ ਜੇ ਇਹਦੇ ਵਿੱਚ ਕੀ ਕੁਝ ਸੀਗਾ?
ਕੁਛ ਨਹੀਂ, ਤੇ ਕਾਨੂੰਨਾਂ ਦਾ ਇੱਕ ਡਰਾਫਟ ਹੈ, ਡਰਾਫਟ ਨਾ ਕਹੀਏ, ਉਹਦਾ ਬਿੱਲ ਜੋ ਪਾਸ ਹੋ ਗਏ ਕਾਨੂੰਨ ਹੁਣ ਉਹਨਾਂ ਦੀ ਕਾਪੀ ਹੈ। ਇੱਕ ਇਹ ਬਰੋਸ਼ਰ ਹੈ ਜਿਹੜਾ ਉਹਨਾਂ ਨੇ ਆਪਣਾ ਪ੍ਰਾਪੇਗੈਂਡਾ ਮਟੀਰੀਅਲ ਹੈ, Modi Sarkar ਨੇ ਕੀ ਕੀਤਾ ਹੈ। ਤੇ ਇਹ ਮੇਨਲੀ ਅਸੀਂ ਕਹਾਂਗੇ ਕਿ ਇਹ ਉਹ ਇਹਨੂੰ ਯੂਪੀਏ ਨੇ ਕੀ ਕੀਤਾ, ਐਨਡੀਏ ਨੇ ਕੀ ਕੀਤਾ, ਇਹਦਾ ਕੰਪੈਰੀਜ਼ਨ ਸਾਡੇ ਸਾਹਮਣੇ ਉਹਨਾਂ ਨੇ ਰੱਖਿਆ ਹੈ। ਪਰ ਅਸੀਂ ਜਾਣਦੇ ਹਾਂ ਵੀ ਦੋਨਾਂ ਨੇ ਕਿਸਾਨਾਂ ਲਈ ਕੀ ਕੀਤਾ, ਅਸੀਂ ਕਿਸੇ ਬਾਰੇ ਭੁਲੇਖੇ ਇਹ ਤਾਂ ਸਿਆਸੀ ਤਿਕੜਮਬਾਜ਼ੀਆਂ ਤਾਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨੇ।
ਤੇ ਇਹ ਤਾਂ ਫਿਰ ਸਿਆਸੀ ਤਿਕੜਮਬਾਜ਼ੀਆਂ ਹੋ ਗਈਆਂ ਨਾ। ਤਾਂ ਇਹ
ਇਹ ਹਰੇਕ ਦਾ ਰਾਈਟ ਆ ਇਹ ਕਰਨਾ ਤਾਂ।
ਤਾਂ ਇਹ ਇੱਕ ਵਾਰੀ ਇਹ ਦੇਖੋ ਕਿ ਕਿਸ ਤਰੀਕੇ ਨਾਲ ਜਿਹੜਾ ਵਾ ਪ੍ਰੋਪੇਗੈਂਡਾ ਫੈਲਾਇਆ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਕਿ ਜੋ ਜੋ ਪਿਛਲੇ 6 ਸਾਲਾਂ ਦੇ ਵਿੱਚ ਝੋਨੇ ਦਾ ਜੋ ਕੀਤਾ ਹੈ, ਐਮਐਸਪੀ ਨੂੰ ਲੈ ਕੇ 43% ਕਹਿੰਦੇ ਨੇ ਕਿ ਵਾਧਾ ਕੀਤਾ ਗਿਆ ਆ, ਕਿ ਆ ਇਹਦੇ ਵਿੱਚ ਤਾਂ ਫਾਇਦੇ ਲਿਖੇ ਨੇ ਸਾਰੇ ਜੀ।
ਚਲੋ, ਆਪਣਾ ਪੱਖ ਹਰੇਕ ਨੂੰ ਪੇਸ਼ ਕਰਨ ਦਾ ਹੱਕ ਹੈ। ਉਹਨਾਂ ਨੇ ਆਪਣਾ ਪੱਖ ਰੱਖਿਆ, ਅਸੀਂ ਆਪਣਾ ਪੱਖ ਰੱਖਾਂਗੇ। ਅਸੀਂ ਆਪਣਾ ਪੱਖ ਰੱਖਿਆ ਹੈ, ਉਹਦੇ ਤੇ ਡਟੇ ਹੋਏ ਹਾਂ ਅਸੀਂ ਆਪਣੀ ਗੱਲ ਦੇ ਉੱਤੇ।
ਕੋਈ ਕਿਸਾਨ ਜਥੇਬੰਦੀ ਨੇ ਆਪਣੀ ਕੋਈ ਗੱਲ ਰੱਖੀ ਹੈ ਅੰਦਰ?
ਬਿਲਕੁਲ ਜੀ, ਕਿਸਾਨ ਜਥੇਬੰਦੀਆਂ ਨੇ ਕਿਸੇ ਨੇ ਨਹੀਂ, ਸਾਂਝੇ ਤੌਰ ਤੇ ਸਾਰਿਆਂ ਨੇ ਕੱਲ ਇੱਕ ਡਰਾਫਟ ਤਿਆਰ ਕੀਤਾ ਸੀ ਵੀ ਸਾਡਾ ਪੱਖ ਇਹਦੇ ਤੇ ਕੀ ਹੈ, ਉਹ ਰੱਖਿਆ ਹੈ, ਆਪਣੇ ਸਾਡੇ ਵੱਲੋਂ ਪੇਸ਼ ਹੋ ਗਿਆ ਉਹ। ਇਹਦੇ ਤੇ ਹੁਣ ਫਰਦਰ ਕੀ ਕਹਿੰਦੀ ਹੈ ਸਰਕਾਰ, ਉਸ ਤੋਂ ਬਾਅਦ ਦੇਖਾਂਗੇ ਕੀ ਨਤੀਜਾ ਨਿਕਲਦਾ।
ਇੱਕ ਪਾਰਟ ਮੈਨੂੰ ਲੱਗਦਾ ਇੱਕ ਘੰਟਾ ਡੇਢ ਘੰਟਾ ਹੋ ਗਿਆ ਮੀਟਿੰਗ ਨੂੰ ਚੱਲਦੇ ਤੇ ਕੋਈ ਲੱਗਦਾ ਹੁਣ ਤੱਕ ਸਿੱਟਾ ਨਿਕਲਦਾ ਨਜ਼ਰ ਆਇਆ?
ਨਹੀਂ, ਅਜੇ ਤੱਕ ਕੋਈ ਸਿੱਟੇ ਵਾਲੀ ਗੱਲਬਾਤ ਨਹੀਂ। ਅਜੇ ਤਾਂ ਪ੍ਰਾਇਮਰੀ ਜਾਣੀ ਸ਼ੁਰੂਆਤ ਹੈ ਜਿਹੜੀ ਗੱਲਬਾਤ ਦੀ ਹੋਈ ਹੈ, ਨਤੀਜਾ ਨਹੀਂ ਅਜੇ ਉਹਦੇ 'ਚ ਕੋਈ ਕੱਢਿਆ ਜਾ ਸਕਦਾ।
ਤਾਂ ਹੁਣ ਲੰਚ ਟਾਈਮ ਹੋ ਗਿਆ।
ਹਾਂ, ਲੰਚ ਚੱਲ ਰਿਹਾ ਹੈ, ਉਸ ਤੋਂ ਬਾਅਦ ਫਿਰ ਬੈਠਾਂਗੇ।
ਨੱਤ ਸਾਹਿਬ, ਇੱਕ ਵਾਰੀ ਜ਼ਰੂਰ ਦਿਖਾ ਦਿਓ ਕਿਉਂਕਿ ਦਰਸ਼ਕ ਜਿਹੜੇ ਦੇਖ ਰਹੇ ਆ ਕਿ ਇਹਦੇ ਵਿੱਚ ਕੀ ਕੇਂਦਰ ਦੇ ਵੱਲੋਂ, ਵੈਸੇ ਤਾਂ ਠੀਕ ਹੈ ਕਿ ਪ੍ਰੋਪੇਗੈਂਡਾ ਹੁੰਦਾ, ਇੱਕ ਪਾਰਟੀਆਂ ਨੇ ਆਪੋ ਆਪਣਾ
ਕੋਈ ਕੀ ਉਹਦੇ 'ਚ ਕੁਛ ਇਹੀ ਜੀ ਕੌਨਫੀਡੈਂਸ਼ੀਅਲ ਚੀਜ਼ ਨਹੀਂ। ਹਾਂ, ਉਹ ਪ੍ਰਾਪੇਗੈਂਡਾ ਮਟੀਰੀਅਲ ਹੈ ਆ, ਉਹਨਾਂ ਨੇ ਜਾਣੀ ਇਹਦੇ ਚੋਂ ਸਾਨੂੰ ਪਾ ਕੇ ਦਿੱਤੇ ਆ ਡਰਾਫਟ ਨੇ ਜਿਹੜੇ,
ਹਾਂ,
ਇਹਦੀਆਂ ਕਾਪੀਆਂ ਕਾਨੂੰਨ ਦੀਆਂ।
ਇਹ ਤਾਂ ਕਾਨੂੰਨ ਦੀਆਂ ਕਾਪੀਆਂ ਹੋ ਗਈਆਂ ਨਾ। ਹਾਂ।
ਤੇ ਇਹ ਕਾਨੂੰਨ ਅਸੀਂ ਸਰਕਾਰ ਕੋਲੇ ਆਉਣ ਤੋਂ ਪਹਿਲਾਂ ਹੀ ਪੜ੍ਹ ਕੇ ਆਏ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਨੂੰ ਪਹਿਲਾਂ ਨਹੀਂ ਸੀ ਪਤਾ। ਇਹ ਠੀਕ ਹੈ, ਸਾਨੂੰ ਇਹਨਾਂ ਨੇ ਕਾਪੀ ਦਿੱਤੀ ਹੈ, ਅਸੀਂ ਪੰਜਾਬੀ 'ਚ ਇਹਨੂੰ ਛਾਪ ਕੇ ਵੰਡ ਚੁੱਕੇ ਹਾਂ, ਟਰਾਂਸਲੇਸ਼ਨ ਕਰਕੇ ਇਹਦਾ ਸਾਰਾ। ਇਹਦੇ ਕੀ ਕੀ ਜਾਣੀ ਮਤਲਬ ਮੰਨ ਲਓ ਕਿਸਾਨਾਂ ਲਈ ਤਬਾਹਕੁਨ ਪੱਖ ਨੇ, ਅਸੀਂ ਬਹੁਤ ਥਾਰੋਲੀ ਕਿਸਾਨਾਂ ਨੂੰ ਪੰਜਾਬ 'ਚ ਇਹਦੇ ਬਾਰੇ ਸਮਝਾਇਆ ਹੈ।
ਤਾਂ ਹੋਰ ਪੈਂਫਲੇਟ ਵਗੈਰਾ ਆ, ਕੋਈ ਪੈਨ ਨੇ, ਕਾਪੀਆਂ ਨੇ।
ਨਹੀਂ, ਹੋਰ ਕੁਛ ਨਹੀਂ, ਹੋਰ ਕੁਛ ਨਹੀਂ, ਆਹੀ ਜਿਹੜਾ ਇੱਕ ਮਟੀਰੀਅਲ ਹੈ।
ਤਾਂ ਇਹ ਦੇਖੋ ਕਿ ਕਿਸ ਤਰੀਕੇ ਨਾਲ ਆਪਣੀ ਹੀ ਸਰਕਾਰ ਦੇ ਵੱਲੋਂ ਵਾਹਵਾ ਅਜੇ ਫਿਲਹਾਲ ਤਾਂ ਇਸ ਮੀਟਿੰਗ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਇਹ ਨੱਤ ਸਾਹਿਬ ਬਾਹਰ ਆਏ ਨੇ ਤਾਂ ਉਹਨਾਂ ਦੱਸਿਆ ਕਿ ਅਜੇ ਸਿਰਫ ਤੇ ਸਿਰਫ ਪ੍ਰੋਪੇਗੈਂਡਾ ਹੋ ਰਿਹਾ ਹੈ, ਅਜੇ ਸਿਰਫ ਆਪਣੀ ਸਰਕਾਰ ਦੇ 6 ਸਾਲਾਂ ਦੇ ਕੰਮਕਾਜ ਗਿਣਾਏ ਜਾ ਰਹੇ ਆ। ਲੱਗਦਾ ਕੋਈ ਸਿੱਟੇ ਦੇ ਉੱਤੇ ਮੀਟਿੰਗ ਜਾਊਗੀ ਜਾਂ ਪਹਿਲਾਂ ਦੀ ਤਰ੍ਹਾਂ ਹੀ ਹੋਵੇਗਾ?
ਚਲੋ ਇਹ ਸਮੇਂ ਤੋਂ ਪਹਿਲਾਂ ਨਹੀਂ ਕੁਝ ਕਹਿਣਾ ਚਾਹੀਦਾ। ਇਹ ਤਾਂ ਜਦੋਂ ਮੀਟਿੰਗ ਖਤਮ ਹੋਊਗੀ ਉਸ ਤੋਂ ਬਾਅਦ ਹੀ ਜਿਹੜੇ ਸਾਡੇ ਚੁਣੇ ਹੋਏ ਵਾਰਤਾਕਾਰ ਨੇ ਉਹ ਤੁਹਾਨੂੰ ਬਰੀਫ ਕਰਨਗੇ ਕਿ ਅੰਤਮ ਨਤੀਜਾ ਮੀਟਿੰਗ ਦਾ ਕੀ ਨਿਕਲਿਆ।
ਤੁਸੀਂ ਕਿਉਂ ਬਾਹਰ ਆ ਗਏ ਫਿਰ?
ਨਹੀਂ, ਮੈਂ ਤਾਂ ਬਾਹਰ ਥੋੜਾ ਜਿਹਾ ਪਰਸਨਲ ਕਾਰਨ ਕਰਕੇ ਆਇਆ ਹਾਂ।
ਅੱਛਾ, ਪਰਸਨਲ ਕਾਰਨ ਕਰਕੇ ਆਏ।
ਮੈਂ ਪ੍ਰੈਸ ਨੂੰ ਐਡਰੈਸ ਕਰਨ ਲਈ ਸਪੈਸ਼ਲ ਨਹੀਂ ਆਇਆ, ਉਹ ਮੈਂ ਤਾਂ ਇੱਥੇ ਮੇਰੇ ਰਿਲੇਟਿਵ ਨੇ ਉਹਨਾਂ ਨੂੰ ਮਿਲਣ ਆਇਆ ਸੀ ਬਾਹਰ।
ਹਾਂ। ਤਾਂ ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਸੋ ਫਿਲਹਾਲ ਜਿਹੜਾ ਵਾ ਕਹਿ ਸਕਦੇ ਆ ਕਿ ਫਿਲਹਾਲ ਨਤੀਜਾ ਜਿਹੜਾ ਆ ਅਜੇ ਤੱਕ ਕੋਈ ਨਿਕਲਦਾ ਨਜ਼ਰ ਨਹੀਂ ਆ ਰਿਹਾ। ਘੰਟੇ ਤੋਂ ਡੇਢ ਘੰਟਾ ਹੋ ਗਿਆ ਮੀਟਿੰਗ ਸ਼ੁਰੂ ਹੋਇਆਂ ਨੂੰ, ਤਾਂ ਹੁਣ ਲੰਚ ਟਾਈਮ ਚੱਲ ਰਿਹਾ ਏ। ਇੱਕ ਪਾਰਟ ਜਿਹੜਾ ਆ ਮੀਟਿੰਗ ਦਾ ਖਤਮ ਹੋ ਚੁੱਕਾ। ਉਹਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਪੈਂਫਲੇਟ ਵਗੈਰਾ ਦੱਸੇ ਆ, ਜਿਸ ਤਰੀਕੇ ਨਾਲ ਕਾਨੂੰਨ ਦਿੱਤੇ ਜਾ ਰਹੇ ਆ, ਤਾਂ ਇੱਥੋਂ ਇਹੀ ਚੀਜ਼ ਲੱਗਦੀ ਹੈ ਕਿ ਸਰਕਾਰ ਪਹਿਲਾਂ ਤਾਂ ਆਪਣੇ 6 ਸਾਲਾਂ ਦੇ ਕੰਮ ਗਿਣਾ ਰਹੀ ਹੈ, ਉਸ ਤੋਂ ਬਾਅਦ ਕਿਸਾਨਾਂ ਨੂੰ ਕਾਨੂੰਨ ਦੇ ਬਾਰੇ ਸਮਝਾਇਆ ਜਾ ਰਿਹਾ। ਕਿਸਾਨ ਕਹਿੰਦੇ ਜਿਹੜੀਆਂ ਸਾਨੂੰ ਕਾਪੀਆਂ ਇੱਥੇ ਦਿੱਤੀਆਂ ਨੇ, ਜਿਹੜੀਆਂ ਮੀਟਿੰਗ ਦੇ ਵਿੱਚ ਕਾਪੀਆਂ ਦਿੱਤੀਆਂ ਨੇ, ਇਹ ਅਸੀਂ ਮਹੀਨਾ ਮਹੀਨਾ ਪਹਿਲਾਂ ਹੀ ਕਾਪੀਆਂ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਪੰਜਾਬ ਦੇ ਵਿੱਚ ਵੰਡ ਚੁੱਕੇ ਹਾਂ, ਅਸੀਂ ਕਾਨੂੰਨ ਨੂੰ ਪੂਰਾ ਸਮਝ ਚੁੱਕੇ ਹਾਂ। ਪਰ ਇਸ ਮੀਟਿੰਗ ਦੇ ਵਿੱਚ ਫਿਲਹਾਲ ਸਿਰਫ ਕਾਨੂੰਨ ਸਮਝਾਏ ਜਾ ਰਹੇ ਹੈ, ਕੋਈ ਇਸ ਮੀਟਿੰਗ ਦਾ ਸਿੱਟਾ ਅਜੇ ਤੱਕ ਨਿਕਲਦਾ ਨਜ਼ਰ ਨਹੀਂ ਆਇਆ। ਫਿਲਹਾਲ ਲੰਚ ਟਾਈਮ ਚੱਲ ਰਿਹਾ ਹੈ। ਲੰਚ ਟਾਈਮ ਤੋਂ ਬਾਅਦ ਕੀ ਨਤੀਜਾ ਨਿਕਲੇ, ਹੋਰ ਡੈਲੀਗੇਟ ਬਾਹਰ ਆਉਣਗੇ, ਹੋਰ ਕਿਸਾਨ ਬਾਹਰ ਆਉਣਗੇ, ਉਸ ਬਾਰੇ ਵੀ ਚਰਚਾ ਹੋਵੇਗੀ ਤੇ ਜੋ ਨਤੀਜਾ ਹੋਵੇਗਾ ਮੀਟਿੰਗ ਦਾ ਉਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਕੈਮਰਾਮੈਨ ਪਰਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ, daily post punjabi, ਦਿੱਲੀ।